ਦੁਨੀਆ ਦੇ ਦੋ ਟੌਪਰ ਜਾਫੀ ਇਸ ਵੇਲੇ ਸਾਹਮਣੇ ਹੈ, ਜੱਗੂ ਤੇ ਕਾਂਗੇ ਵਾਲਾ। ਇੱਕ ਵਾਰੀ
ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਹੱਥ ਜਿੱਥੇ ਜੋੜ ਦਿੰਦੇ ਆ, ਦਿੰਦੇ ਨਵੀਆਂ ਗਰਾਰੀਆਂ ਦੇ ਭੁਰ ਦਿੰਦੇ।
ਆ ਗਰਾਊਂਡ ਖਾਲੀ ਕਰਾ ਦਿਓ ਜੀ, ਗਰਾਊਂਡ ਖਿਡਾਰੀਆਂ ਦਾ ਪਤਾ ਹੀ ਲੱਗਦਾ ਵਿੱਚ।
ਗਰਾਊਂਡ ਕਲੀਅਰ ਕਰ ਦਿਓ। ਹਾਕ ਵਾਲੀਆ ਜੱਗੂ ਤੇ ਨਾਥ ਸੀਹਾ ਦੌਦ ਵਾਲਾ ਅਮਰਤਨਾਥ ਇਸ ਵੇ ਪਹਿਲਾ ਪੁਆਇੰਟ ਕਹਿੰਦੇ ਨੌਜਵਾਨ ਕਲਿਆਣ ਸੁੱਖਾ ਦੀ ਟੀਮ ਦੇ ਹਿੱਸੇ ਕਰ ਗਿਆ।
ਨਾ
ਕਬੱਡੀ
ਐਨ ਸਿਰਾ ਲੱਗਣਾ ਮੇਰੇ ਵੀਰੋ। ਉਹ ਬਛਵਾੜੇ ਵਾਲੇ, ਮੈਚ ਕਿਵੇਂ ਲੱਗੂ ਦੱਸਿਓ ਯਾਰ। ਦੁਨੀਆ ਪੱਬਾਂ ਤੇ ਹੋ ਕੇ ਖੜ ਗਈ ਹੈ, ਜਿਵੇਂ ਕੌਡੀ ਵਿੱਚ ਚੜਾਈ ਸੀ ਸ਼ੀਰੇ ਸੁੱਚੇ ਅਤੇ ਖਰਾਜੀ ਦੀ, ਉਵੇਂ ਕੌਡੀ ਵਿੱਚ ਚੜਾਈ ਹੈ ਮਲੂਕ ਫਰਿਆਦ ਤੇ ਸ਼ਾਹਜੀ ਦੀ।
ਕਿਆ ਬਾਤ
ਉਵੇਂ ਕੌਡੀ ਵਿੱਚ ਚੜਾਈ ਹੈ ਅੱਜ ਕਹਿੰਦੇ ਮਲੂਕ ਫਰਿਆਦ ਤੇ ਸ਼ਾਜੀ ਦੀ, ਜਿਵੇਂ ਕੌਡੀ ਵਿੱਚ ਚੜਾਈ ਸੀ ਸ਼ੀਰੇ ਸੁੱਚੇ ਤੇ ਖਰਾਜੀ ਦੀ। ਆਹ ਵੇਖਦਾ ਨੀ, ਦੋਨੋਂ ਇੱਕ ਪਿੰਡ ਦੇ ਮੁੰਡੇ ਐ। ਕਾਕੇ ਦੀ ਕੋਸ਼ਿਸ਼ ਹੈ, ਸ਼ਾਜੀ ਨੰਬਰ ਲੈ ਕੇ ਵਾਪਸ ਹੈ। ਚੱਲ ਪਿਆ ਮਾਈਕ ਜੀ, ਸੇਵਕ ਵਾਲਾ ਮਾਈਕ ਜ਼ਰੂਰ ਚਲਾ ਦਿਓ। ਆਓ ਸਾਹਮਣੇ ਇਸ ਵੇਲੇ ਸੁਨੀਲ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਧਮਤਾਨ ਸਾਹਿਬ ਦੀ ਧਰਤੀ ਹੈ, ਹਾਕ ਮਾਰੀ ਹੈ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਪਰ ਧਮਤਾਨ ਸਾਹਿਬ ਵਾਲਾ ਤਕੜਾ ਨੰਬਰ ਜੋੜਦਾ ਹੋਇਆ ਹੈ। ਐਨ ਕਹਿੰਦੇ ਵਿੱਚ ਮੈਦਾਨੀ ਕਲੋਲਾ ਕਰਦਾ ਬੁਲਟ ਤਰਸੇਮ ਭੰਡਾਲ ਦਾ ਪੋਤਾ, ਐਨ ਵੇਰ ਵੇਰ ਕੇ ਕੌਡੀਆਂ ਪਾਉਂਦਾ ਮਹਿਮਦਵਾਲ ਦਾ ਜੋਤਾ ਹੈ। ਇਹ ਤਰਸੇਮ ਭੰਡਾਲ ਦਾ ਪੋਤਾ ਹੈ। ਇਹ ਬੜਾ ਫੁਰਤੀਲਾ, ਬੜਾ ਜੋਸ਼ੀਲਾ ਹੈ, ਬੜਾ ਤੇਜ਼ ਤਰਾਰ ਖਿਡਾਰੀ ਹੈ। ਜਿਹੜੇ ਜਿਹੜੇ ਬੁਲਟ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਉੱਚੇ ਬੇਟ ਵਾਲਾ ਹੋਇਆ ਹੈ। ਹੁਣ ਹਾਕ ਮਾਰੀ ਆ, ਤਿਆਰ ਹੈ। ਕਿਹੜਾ ਖਿਡਾਰੀ ਲਾਊ ਜਫਾ? ਮਾਨਸੇ ਦਾ ਮਾਣ ਹੈ ਮੁੰਡਾ। ਆਹ ਕਾਂਗੇ ਵਾਲਾ ਤਿਆਰ ਹੈ। ਹੁਣ ਵੇਖਦਾ ਨਹੀਂ, ਸਿੱਧੂ ਵਾਂਗੂ ਕਹਿੰਦੇ ਸਿੱਧਾ ਹੀ ਚੱਲਦਾ ਹੈ ਮੁੰਡਾ, ਪਰ ਸਾਹਮਣੇ ਨਾਥ। ਵੇਖਿਓ ਯਾਰ ਰਾਮ ਜੀ, ਮੁੰਡੇ ਦੇ ਸੱਟ ਪਲੀਜ਼।
ਦੇ ਕਬੱਡੀ ਕੱਪ ਦਾ ਕਲਿਆਣ ਇਸ ਵਿੱਚ ਟਰਾਈ ਕਰਦਾ ਹੋਇਆ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ। ਹਾਕਮ ਵਾਲਾ ਦੇ ਹੁਣ ਤੱਕ ਤਿੰਨ ਨੇ, ਕਲਿਆਣ ਸੁੱਖੇ ਦੀ ਟੀਮ ਦੇ ਸਾਢੇ ਤਿੰਨ ਨੇ। ਆਹ ਸੁਨੀਲ ਧਮਧਾਣ ਵਾਲੇ ਦੀ ਰੇਡ ਪਈ ਹੋਈ ਹੈ। ਹਾਕਮ ਵਾਲੀਆ ਜੱਗੂ ਹੈ, ਗੁਰਵਿੰਦਰ ਘਾਂਗੇ ਵਾਲਾ। ਹਾਕਮ ਵਾਲੀਆ ਜੱਗੂ, ਤੇਲਾ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ, ਪੈਸੇ ਪੂਸੇ ਮਾਰੇ ਵੱਲੋਂ ਸੋਚੇ ਦੁਨੀਆ, ਆ ਜੱਟ ਪੈਦਾ ਹੋਇਆ ਬਸ
ਜੱਫੇ ਲਾਉਣ ਵਾਸਤੇ। ਇਹਦਾ ਆਖਰੀ ਹੈ ਜੀ, ਇਹ ਨਿੱਕੂ ਦਾ ਵੀਰ ਹੈ। ਬੁਲਟ ਨਾਲ ਪੈ ਗਿਆ ਪੰਗਾ ਏ, ਟੱਕਰ ਟੱਕਰ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ।
ਅੱਲਾ ਗੱਲ ਵੀ ਸਿਰਾ ਹੋਣ ਵਾਲੀ ਗੱਲ ਹੋ ਗਈ ਹੈ ਅੱਜ ਤੇ ਅੱਤ ਹੋ ਗਈ ਹੈ। ਆਹ ਬਛੋਣੇ ਦੇ ਵਿੱਚ ਲੋਈਆਂ ਘੁੰਮਦੀਆਂ, ਬਛੋਣੇ ਦੇ ਵਿੱਚ ਰੁਮਾਲ ਘੁੰਮਦੇ ਆ, ਬਛੋਣੇ ਦੇ ਵਿੱਚ ਭੰਗੜੇ ਪੈਂਦੇ ਆ, ਬਛੋਣੇ ਦੇ ਵਿੱਚ ਝੂਲਦੇ ਆ ਮੇਰੇ ਵੀਰੇ।
ਏ ਨੰਬਰ ਸ਼ਾਜੀ ਦਾ।
ਕਿਆ
ਸਿਰਾ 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 ਹੋ ਰਿਹਾ ਹੈ। ਬੁਲਟ ਦੀ ਰੇਡ, ਦੁੱਖ ਟੁੱਟ ਗਏ ਸਾਰੇ ਜਿਹੜੇ ਆਏ ਆ ਬਛੋਆਣੇ, ਅੱਜ ਲੈਂਦੇ ਆ ਨਜ਼ਾਰੇ, ਬਿਨਾਂ ਕਹੇ ਤੋਂ ਅੱਜ ਦੇ ਵੱਜਦੇ ਆ ਲਲਕਾਰੇ।
ਲਲਕਾਰ ਬਿਨਾਂ ਕਹੇ ਤੋਂ।
ਖਿਡਾਰੇ ਖਿਡਾਰੀ ਚੋਟੀ ਦੇ ਪੁੱਜੇ ਨੇ ਸਾਰੇ, ਪੁੱਜੇ ਨੇ ਸਾਰੇ। ਸੇਵਕ ਜੀ, ਕਰ ਦਿਓ ਗੱਲ।
ਕਿਆ ਬਾਤ ਹੈ, ਖਿਡਾਰੀ ਚੋਟੀ ਦੇ ਪੁੱਜੇ ਨੇ ਇਸ਼ਾਰੇ। ਅੱਜ ਕਹਿੰਦੇ ਬਿਨਾਂ ਕਹੇ ਤੋਂ ਬਛੋਣੇ ਦੇ ਵਿੱਚ ਵੱਜਦੇ ਆ ਲਲਕਾਰੇ। ਸੁਨੀਲ ਧਮਧਾਨ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਹਾਕਮ ਵਾਲੀਆ ਜੱਗੂ ਇਹ ਟਰਾਈ ਕਰਦਾ ਹੋਇਆ। ਆਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੀ ਝਮਕ ਨਾਲ ਕਮਾਲ ਜਿਹਾ ਹੋ ਗਿਆ। ਉਧਰ ਨਾਥ ਦੀਆਂ ਦੋ ਕਬੱਡੀਆਂ, ਗਗਨ ਕੈਨੇਡਾ, ਪੀਤਾ ਕੈਨੇਡਾ, ਖੁਸ਼ੀ ਕੈਨੇਡਾ, ਇਹਨਾਂ ਵੱਲੋਂ ਪੰਜ ਸੌ ਰੁਪਏ ਦੀਆਂ ਹੋਣਗੀਆਂ। ਪਰ ਆਹ ਕਬੱਡੀ ਫਕੀਰ ਹੁਸੈਨ ਦੇ ਪੁੱਤਰ ਦੀ ਪੈ ਰਹੀ ਹੈ। ਇਹ ਸ਼ਹਿਜ਼ਾਦ ਅਲੀ ਹੈ, ਇਹ ਜਲੰਧਰ ਤੋਂ ਚੱਲ ਕੇ ਆਇਆ ਹੈ। ਇਹ ਦੋ ਆਬਾਂ ਦਾ ਖਿਡਾਰੀ ਹੈ, ਦੋ ਪਾਣੀਆਂ ਦੀ ਧਰਤੀ ਦਾ ਚੋਬਰ ਬਛੋਣੇ ਦੇ ਵਿੱਚ ਰੇਡ ਪਾ ਰਿਹਾ ਹੈ, ਮਾਨਸਾ ਦੇ ਵਿੱਚ ਪੁੱਜਾ ਹੋਇਆ ਹੈ। ਆਹ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੱਟ ਕੁੜੇ, ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ।
ਸ਼ਹਿਰਾਂ ਦੇ ਸ਼ਹਿਰਾਂ ਦੇ ਸਾਹਮਣੇ ਕਲਿਆਣਾ ਵਾਲਾ ਹੈ, ਬਠਿੰਡੇ ਵਾਲਾ, ਪਰ ਜਲੰਧਰ ਵਾਲਾ। ਓਏ ਆ ਗਿਆ
ਨਾਥ ਆ ਗਿਆ,
ਨਾਥ, ਆ ਗਿਆ ਮੇਰੇ ਵੀਰੋ, ਨਾਥ ਆ ਗਿਆ ਬਛੋਆਣੇ। ਜੱਗੂ ਤਿਆਰ ਹੈ, ਕਾਂਗੇ ਵਾਲਾ ਤਿਆਰ ਹੈ। ਹੁਣ ਵੇਖਦਾ ਵੀ ਟੱਕਰ ਕਿਹੋ ਜਿਹੀ ਹੁੰਦੀ ਹੈ। ਇਹ ਨਜ਼ਾਰਾ, ਨਜ਼ਾਰਾ, ਨਜ਼ਾਰਾ ਵੱਜਿਆ ਪਿਆ ਹੈ, ਵੱਜਿਆ ਪਿਆ ਹੈ ਮੇਰੇ ਵੀਰੋ। ਹਾਂਜੀ ਸੇਵ।
ਵਾਲੀ ਹੈ, ਏਐਸਆਈ ਰਾਮ ਸਿੰਘ ਜੀ ਫੈਸਲਾ ਕਰਦੇ ਹੈ। ਇੱਕ ਪਾਸੇ ਗੁਰਵਿੰਦਰ ਘਾਂਗੇ ਦਾ ਪੇਚਾ ਪੈ ਗਿਆ, ਟੱਕਰ ਪੈ ਗਈ ਸ਼ੇਰਾਂ ਦੀ।
ਚੱਕ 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 ਪੈਂਦੀ ਧੱਕ।
ਲੋਕੀ ਤੱਕ ਦੇਖਣ
ਓ ਬਛੋਆਣੇ ਵਾਲਿਓ, ਨਜ਼ਾਰਾ ਆਇਆ ਕਿ ਨਹੀਂ?
ਸ਼ੇਰਾਂ ਪਾਣੀ ਦਾ ਮੇਲਾ ਸੁੱਖੇ ਵਾਲਿਓ, ਉਹ ਮੁੰਡਿਓ ਕੁਝ ਕਰਨਾ ਪੈਣਾ।
ਵੱਜ ਗਿਆ ਆਨੰਦ।
ਨੌ ਹੁਣ ਤੱਕ ਹਾਕਮ ਵਾਲਾ ਦੇ ਨੇ, ਹੁਣ ਤੱਕ ਕਲਿਆਣ ਸੁੱਖੇ ਦੇ ਸਾਢੇ ਨੌ ਨੇ। ਆਹ ਰੇਡ ਤੇ ਕੀ ਗੱਲ ਹੋਵੇਗੀ? ਉਹ ਸ਼ਹਿਜ਼ਾਦ ਅਲੀ ਉੱਡ ਗਿਆ, ਨੰਬਰ ਜੁੜ ਗਿਆ ਹਾਕਮ ਵਾਲਾ ਦੇ ਲਈ।
ਬਹੁਤ ਤਗੜਾ ਮੈਚ, ਸਿਰੇ ਦਾ ਮੈਚ, ਸਿਰੇ ਦਾ ਮੈਚ। ਓ ਆ ਗਿਆ।
ਨਾਥ ਨਾਥ ਦੀਆਂ ਦੋ ਕਬੱਡੀਆਂ ਨਿੰਦੀ ਬਛਵਾਣਾ ਵੱਲੋਂ ਪੰਦਰਾਂ ਸੌ ਦੀਆਂ ਹੋਣਗੀਆਂ। ਗਗਨ ਕੈਨੇਡਾ, ਪ੍ਰੀਤਾ ਕੈਨੇਡਾ ਤੇ ਖੁਸ਼ੀ ਕੈਨੇਡਾ, ਇਹਨਾਂ ਨੇ ਵੀ ਦੋ ਕਬੱਡੀਆਂ ਤੇ ਮੇਰੇ ਵੀਰੋ ਪੰਜ ਸੌ ਲਾਇਆ ਹੋਇਆ ਹੈ। ਇਹ ਦੋ ਹਜ਼ਾਰ ਦੀ ਪਹਿਲੀ ਕਬੱਡੀ ਹੈ, ਨਾਥ ਸੀਹਾ ਦੌਲ ਵਾਲਾ।
ਲੈ ਵੀ ਹਾਕਮ ਵਾਲਿਆ, ਤੇਰਾ ਇਲਾਕਾ ਹੈ ਨੌਜਵਾਨ, ਅੱਜ ਗੱਲ ਵੱਖਰੀ ਬਣਾਉਣੀ ਪੈਣੀ ਐ। ਆਹ ਜੱਗੂਆ, ਗੱਲ ਸਿਰੇ ਲਾਉਣੀ ਪੈਣੀ ਐ ਨੌਜਵਾਨ। ਕਾਂਗੇ ਵਾਲਾ ਆਇਆ ਹੋਇਆ, ਸਿੱਧੂ ਵਾਂਗੂ ਇਹ ਤਾਂ ਸਿੱਧਾ ਹੀ ਚੱਲਦਾ ਹੈ।
ਕਿਆ ਬਾਤ!
ਖਰੇ ਤੋਂ ਖਰਾ ਰੇਡਰ ਮੁੰਡਾ ਪਲ ਵਿੱਚ ਠੱਲਦਾ, ਸਿੱਧੂ ਵਾਂਗੂ ਇਹ ਵੀ ਸਿੱਧਾ ਹੀ ਚੱਲਦਾ ਹੈ। ਖਰੇ ਤੋਂ ਖਰਾ ਰੇਡਰ ਪਲ ਵਿੱਚ ਠੱਲਦਾ ਹੈ।
ਖਰੇ ਤੋਂ ਖਰਾ ਰੇਡਰ, ਪੱਲ ਵਿੱਚ ਠੱਲ ਹੈ। ਇਹ ਹੈ ਨੌਜਵਾਨ ਜੱਗੂ ਹਾਕਮ ਵਾਲੀ।
ਆਲਣੇ ਨੂੰ ਮੁੜ ਤੋਂ ਵੀਰਿਓ, ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਕੋਸ਼ਿਸ਼ ਕਰੇਗਾ ਦੋ ਹਜ਼ਾਰ ਦਾ?
ਨੇ ਛਾਲ ਮਾਰ ਕੇ ਸੰਦੀਪ ਕੰਗ ਨੇ ਕਹਿੰਦੇ ਦੁਨੀਆ ਦੇ ਦਿਲ ਜਿੱਤੇ ਹੈ। ਆ ਨਾਥ ਹੈ, ਇਹ ਕਾਕੇ ਦਾ ਚੰਡਿਆ ਹੋਇਆ, ਉਧਰ ਚੰਦਰ ਸਿੰਘ ਦਾ ਪੋਤਾ ਹੈ ਔਰ ਹਾਕਮ ਵਾਲੀ ਆ ਜੱਗੂ ਜੱਗੂ ਤੇ ਨਾਥ ਦੇ ਦਰਮਿਆਨ ਮੁਕਾਬਲਾ ਹੈ। ਨੰਬਰ ਇਸ ਵੇਲੇ ਧਾਵੀ ਦਾ, ਬੁਲਟ ਦੀ ਰੇਡ ਪੈ ਰਹੀ ਹੈ।
ਬੁਲਟ ਹਰਮਨ ਕਿਆ ਦੁਆਬੇ ਵਾਲਾ ਹੈ, ਆਹ ਦੂਜੇ ਪਾਸੇ ਬਠਿੰਡੇ ਵਾਲਾ ਚੋਬਰ।
ਬੁਲਟ ਦੁੱਕ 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 ਕਰਾਈ ਫਿਰਦਾ ਹੈ, ਗੱਲ ਸਿਰੇ ਲਾਈ ਫਿਰਦਾ ਹੈ। ਉਹ ਬੁਲਟ ਮੱਛੂਆ ਨੇ ਦੁੱਕ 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 ਕਰਾਈ ਫਿਰਦਾ ਹੈ। ਸਾਹਮਣੇ ਕਬੱਡੀ ਸੁਨੀਲ ਨੇ ਪਾਤੀ ਮੇਰੇ ਵੀਰੋ, ਗੱਲ ਸਿਰੇ ਲਾਤੀ ਮੇਰੇ ਵੀਰੋ। ਕਾਂਗੇ ਵਾਲਾ,
ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਵਾਹ ਓਏ ਧਮਤਾਨ ਸਾਹਿਬ ਵਾਲਿਆ, ਵਾਹ ਓਏ ਧਮਤਾਨ ਸਾਹਿਬ ਵਾਲਿਆ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ।
ਮੂਵ ਸਪਰੇ ਗਰਾਊਂਡ ਦੇ ਵਿੱਚ ਲੱਗਣ ਦੀ ਬੇਨਤੀ ਹੈ।
ਘਰਾਂ ਤੋਂ ਦੁਨੀਆ ਵੇਲੇ ਖੇਡਿਆ ਜਾ ਰਿਹਾ ਹੈ।
ਆ ਮੈਚ ਦੀ ਜੇਤੂ ਰੇਡ, ਜਿਹੜੇ ਪਾਸੇ ਪੁਆਇੰਟ ਜਾਊ ਉਹੀ ਟੀਮ ਜਿੱਤੂਗੀ।
ਸਾਹਮਣੇ
ਆਹ ਪਛਾਣੇ ਦੇ ਸੰਤਾਲੀਵੇਂ ਸਾਲ ਦੇ ਮੇਲੇ ਤੇ
ਕਲਿਆਣ ਸੁੱਖੇ ਤੇ ਹਾਕਮ ਵਾਲੇ ਦੀ ਟੱਕਰ ਚੱਲਦੀ ਹੈ। ਸ਼ਾਜੀ ਕਬੱਡੀ ਪਾ ਰਿਹਾ ਹੈ, ਸ਼ਾਕਰਪੁਰੀਆ ਰੇਡ ਪਾ ਰਿਹਾ ਹੈ, ਨਿੱਕੂ ਵਰਗੇ ਤਿਆਰ ਬਰ ਤਿਆਰ ਹੈ। ਟੱਕਰ ਸਿਰੇ ਦੀ ਚੱਲਦੀ ਹੈ। ਆਹ ਸਾਹਮਣੇ ਕਲਿਆਣ ਇੱਕ ਪਾਸੇ।
ਸਰਾ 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 ਓਏ ਸਰਾ ਓਏ ਸਰਾ ਲਾਤਾ ਮੁੰਡਿਆ ਬੁਲਟਾ ਸ਼ਹਿਜ਼ਾਦ, ਗੱਲ ਸਿਰੇ ਲੱਗੀ ਹੈ, ਬੱਲੇ ਬੱਲੇ ਹੋ ਗਈ ਹੈ, ਸੇਬੀ ਖੁਸ਼ ਹੈ।